ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਵਹਿੜਾਂ ਸੂਈਆਂ ਵੀ, ਇੱਕ ਪਲੂਣ ਤੇ ਇੱਕ ਦੂਸਰਾ ਸੂਆ। ਜੇਰ ਵਗੈਰਾ ਕੰਮ ਡਨ ਦੱਸਿਆ ਵੀਰ ਨੇ, ਤਾਜ਼ੀਆਂ ਸੂਈਆਂ ਸੋਈਆਂ ਬੱਚੇ ਨਾਲ ਆ, ਇਹ ਦੋਨੇ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਭਾਈ ਲਵਪ੍ਰੀਤ ਸਿੰਘ ਮੇਰਾ ਨਾਮ ਆ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਆਪਾਂ ਨੂੰ kapurthala ਪੈਂਦਾ।
ਤੇ ਪਿੰਡ ਪੈ ਗਿਆ ਪੜਾਲ ਦੋਨਾ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਆਪਣਾ ਮੋਬਾਈਲ ਨੰਬਰ ਵੀਰੇ?
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਹਾਂਜੀ।
ਜਿਹੜੀ ਵੀਰੇ ਪਹਿਲਾ ਨੰਬਰ ਆਪਾਂ ਵੈੜ ਦੇਖਦੇ ਪਏ ਆ, ਕਿਹੜਾ ਸੂਆ ਸੂਈ ਹੈ?
ਬਾਈ ਦੂਜਾ ਸੂਆ ਸੂਈ ਆ, ਇਹ ਛਿੱਗ ਦੇ ਕੱਢਦੀ ਪਈ ਆ ਦੰਦ ਹਜੇ।
ਠੀਕ ਹੈ, ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਭਾਜੀ ਇਹ ਸਵੇਰੇ ਸੂਈ ਆ ਦੋ ਵਜੇ। ਆ ਦੇਖ ਲਓ ਗੰਦ ਵਗੈਰਾ ਦਾ, ਜੇਰ ਵਗੈਰਾ ਇਹਨੂੰ ਡੰਨ ਵਾ।
ਠੀਕ ਹੈ, ਜੇ ਰੋਕਿਆ।
ਤੇ ਹਾਂਜੀ, ਵੀਡੀਓ ਆਪਣੇ ਕੋਲ ਹੈਗੀ ਆ। ਤੇ ਮਤਲਬ ਇਹਨੇ ਹਨਾ ਉਨੱਤੀ ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਹੈ, ਪਲੂਨ ਨੇ ਅਠਾਈ ਤੋਂ ਪਾਰ ਚੱਲੀ ਵੀ ਹੈ।
ਹਾਂਜੀ, ਉਨੱਤੀ ਕਿਲੋ ਫਾਰਮ ਚੋਂ ਆਈ ਆ।
ਠੀਕ ਹੈ, ਤੇ ਚਵਾਈ ਚ ਵੀ ਆਪਾਂ ਕਰਕੇ ਦੇਖ ਲਈ, ਓਕੇ ਆ।
ਹਾਂਜੀ। ਭਾਜੀ ਐਨ ਤਸੱਲੀ ਨਾਲ ਦਵਾਂਗੇ ਪਸ਼ੂ ਆਪਾਂ।
ਠੀਕ ਹੈ, ਤੇ ਇਸ ਵਾਰ ਅੰਦਾਜ਼ਾ ਲਾ ਸਕੇ ਵੀ ਕਿੰਨਾ ਕੁ ਦੁੱਧ?
ਤੀਹ ਪਲੱਸ ਦਊਗੀ ਦੁੱਧ।
ਠੀਕ ਹੈ, ਤੇ ਬੱਚਾ ਇਹਨੇ ਦਿੱਤਾ ਮੇਲ ਕਾਫ, ਹਨਾ?
ਮੇਲ ਕਾਫ ਦਿੱਤਾ ਭਾਜੀ।
ਸੋ ਦੇਖੋ ਜਮਾ ਕੱਚਾ ਨਾੜੂਆ ਨਾਲ ਆ, ਸਵੇਰ ਦੀ ਸੂਈ ਵੀ ਆ ਤੇ ਜੇਰ ਜਿਹਾ ਓਕੇ ਆ ਜਮਾ, ਹਨਾ?
ਹਾਂਜੀ ਹਾਂਜੀ।
ਸੋ ਵੀਰੋ ਚਵਾਈ ਵਗੈਰਾ ਦੇਖ ਸਕਦੇ ਹੋ ਇਹਦੀ। ਸੋ ਚਵਾਈ ਦੇਖ ਸਕਦੇ ਹੋ, ਪੂਰੀਆਂ ਸਾਫ ਸੁਥਰੀਆਂ ਧਾਰਾਂ, ਮੋਟਾ ਮੋਟਾ ਚੋਣ ਲੱਗਿਆ ਪੂਰਾ ਚੰਗਾ। ਤੇ ਫਿਰ ਚਵਾਈ ਆਪਾਂ ਸਵੇਰੇ ਕਰੀਏ ਜਾਂ ਕਰਨੀ ਆ ਹਲੇ?
ਬਾਈ ਥੋੜਾ ਜਿਹਾ ਕੱਢਿਆ ਸੀ, ਦੋ ਤਿੰਨ ਕਿਲੋ ਹੀ।
ਠੀਕ ਹੈ,
ਉਹ ਵੀ ਜੇਰ ਪੈਣ ਤੋਂ ਪਹਿਲਾਂ ਕੱਢੀ ਦਾ ਹੁੰਦਾ, ਤੇ ਮੈਂ ਹਜੇ ਚੋਣੀ ਆਗਾ।
ਠੀਕ ਹੈ। ਸੋ ਚਵਾਈ ਇਹਦੀ ਹਜੇ ਹੋਣੀ ਆ, ਥੋੜਾ ਕੁ ਬੋਲਾ ਕੱਢਿਆ ਸਵੇਰੇ। ਬਾਕੀ ਧਾਰਾਂ ਵਗੈਰਾ ਦੇਖੋ, ਤੇ ਬਾਕੀ ਥਣ ਬਹੁਤ ਗੁੱਠਾਂ ਦੂਰੀ ਤੇ ਲੱਗਿਆ ਵਾ, ਫੁੱਟ ਫੁੱਟ ਦੀ ਦੂਰੀ ਆ ਮੂਹਰਲੇ ਥਣਾਂ ਦੇ ਵਿੱਚ। ਸੋ ਦੇਖੋ ਚਵਾਈ ਵਗੈਰਾ ਇੱਕ ਨੰਬਰ ਆ। ਜੇ ਆਪਾਂ ਅੰਦਾਜ਼ਾ ਲਾਈਏ ਬੋਲਾ ਚੋਣ ਲੱਗ ਜੇ ਪਾ ਦੂ ਅੱਠ ਨੌ ਕਿਲੋ ਬੋਲਾ।
ਵੀਹ ਕਿਲੋ ਤੋਂ ਸਟਾਰਟਿੰਗ ਕਰੂਗੀ।
ਠੀਕ ਹੈ, ਤੇ ਇਹਦਾ ਆਪਾਂ ਰੇਂਜ ਕੀ ਰੱਖੀ ਆ, ਰੇਟ ਇਹਦਾ?
ਹਾਂ, ਰੇਟ ਫੋਨ ਤੇ ਕਰਾਂਗੇ ਬਾਈ।
ਜਾਇਜ਼ ਹੋਊਗਾ।
ਹਾਂਜੀ ਜੈ।
ਤੋਰ ਦੀ ਭਰਾ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਤੇ ਬਾਕੀ ਹਵਾਨਾ ਵਗੈਰਾ ਬਹੁਤ ਸੋਹਣਾ ਚੰਗੀ ਬਣੀ ਹੋਈ ਆ। ਜੇਰ ਵਗੈਰਾ ਡਾਨਾ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ, ਬੱਚਾ ਮੇਲ ਕਾਫ ਆ ਪਿੱਛੇ। ਸੋ ਦੇਖੋ ਰਾਜੀ ਪੂਰੀ ਬਲੀ ਪਈ ਆ, ਤੀਹ ਲੀਟਰ ਦੁੱਧ ਮੰਨ ਕੇ ਆਰਾਮ ਨਾਲ ਪਰਚੇਸ ਕਰ ਲਓ, ਚੰਗਾ ਦੁੱਧ ਪਾਜੂ। ਬਾਕੀ ਥਣਾਂ ਦੇ ਵਿੱਚ ਸਪੇਸ ਵਗੈਰਾ ਬਹੁਤ ਚੰਗੀ ਆ, ਬਿੱਥੀ ਚੰਗੀ ਆ ਤੇ ਸਾਫ ਸੁਥਰੀ ਰਾਜੀ ਪਲੀ। ਮੁੱਲ ਵੀਰ ਕਹਿੰਦਾ ਫੋਨ ਤੇ ਹੋਊਗਾ ਤੇ ਬਿਲਕੁਲ ਜਾਇਜ਼ ਹੋਊਗਾ। ਤੇ ਬਾਕੀ ਥਣਾਂ ਨਾੜਾ ਵਗੈਰਾ ਦੇਖੋ ਹਵਾਨੇ ਦੇ। ਸੋ ਮੂਹਰਲੇ ਥਣਾਂ ਦੀ ਬਿੱਥੀ ਪੂਰਾ ਠੋਸ ਹਵਾਨਾ, ਤੇ ਆਹ ਨਾੜੂਆ ਦੇਖੋ ਜਮਾ ਨਾਲ ਆ ਬੱਚੇ ਦਾ, ਕੱਚਾ ਨਾੜੂਆ ਦੇਖੀ ਵੀਰ ਮਾੜਾ ਜਿਹਾ। ਸੋ ਦੇਖੋ ਨਾੜੂਆ ਨਾਲ ਵੱਜਿਆ ਹੈਗਾ ਇਹਦੇ, ਨਾੜੂਆ ਥੱਲੇ ਕਰ ਦੋ। ਠੀਕ ਹੈ, ਤੇ ਇਹਦਾ ਮੁੱਲ ਹੋਊ ਵੀਰੇ ਫੋਨ ਤੇ, ਹਨਾ?
ਹਾਂਜੀ ਹਾਂਜੀ।
ਤੇ ਤੀਹ ਲੀਟਰ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ।
ਤੇ ਅੱਗੇ ਦੂਜੇ ਨੰਬਰ ਜਿਹੜੀ ਆਪਾਂ ਪਲੂਣ ਵੱਛੀ ਦੇਖੀ ਜਾਂਦੇ ਆ, ਇਹਨੂੰ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਬਾਈ ਇਹ ਸੂਈ ਆ ਕੱਲ ਚਾਰ ਵਜੇ ਰਾਤੀ ਗੱਲ।
ਠੀਕ ਹੈ ਜੀ, ਠੀਕ ਹੈ,
ਜੇਰ ਜੂਰ ਦੀ ਆਪਣੇ ਕੋਲ ਵੀਡੀਓ ਆ, ਚੌਗੀ ਆ ਮੂੰਹ, ਪਲੂਣ ਸੂਈ ਆ।
ਠੀਕ ਹੈ, ਠੀਕ ਹੈ,
ਇਹਦੀ ਮਾਂ ਦਾ ਛਿਆਲੀ ਕਿਲੋ ਦੁੱਧ ਆ, ਤੀਹ ਪਲੱਸ ਦੁੱਧ ਦਊਗੀ।
ਠੀਕ ਹੈ। ਤੇ ਆਪਾਂ ਮਿਲਕਿੰਗ ਕਰੀਏ ਹੁਣ, ਡੰਗ ਦਾ ਕਿੰਨਾ ਕੁ ਰੈਡੀ ਆ?
ਨਹੀਂ ਹਜੇ ਤਾਂ ਬੋਲਾ ਬੋਲਾ ਵੀ ਹੈ ਨਾ ਸੋਲਾਂ ਸਤਾਰਾਂ ਅਠਾਰਾਂ ਕਿਲੋ ਤੋਂ ਸ਼ੁਰੂ ਹੋਊਗੀ।
ਮੰਨ ਕੇ ਚੱਲੀ ਵੀ ਇਸ ਵਕਤ ਇਹ ਥੱਲੇ ਸਤਾਰਾਂ ਲੀਟਰ ਬੋਲੀ ਸਟਾਰਟਿੰਗ ਹੈਗੀ ਆ,
ਭਾਜੀ ਕੱਢਣ ਨੂੰ ਤਾਂ ਪੱਚੀ ਕਿਲੋ ਦੋ ਡੰਗਾਂ ਦਾ ਕੱਢ ਲਾ, ਪਰ ਗਾਂ ਖਾਲੀ ਨਹੀਂ ਕਰਨੀ ਹਜੇ ਆਪਾਂ।
ਕਿਉਂਕਿ ਹਲੇ ਚਾਰ ਪੰਜ ਦਿਨ ਠੰਡ ਦਾ ਡਿਜ਼ਾਈਨ ਆਣਾ ਬਾਕੀ।
ਹਾਂ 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 ਧਾਰ ਧੂਰ ਮਾਰ ਕੇ ਦਿਖਾ ਦੇਣੀ ਐ ਨੂੰ, ਪਰਨਾਲੇ ਵਾਂਗੂ ਧਾਰਾਂ ਚੱਲਦੀਆਂ ਇਹਦੀਆਂ, ਬਹੁਤ ਟੌਪ ਦਾ ਥਣ ਲੱਗਾ ਪਿਆ ਵੱਛੀ।
ਠੀਕ ਹੈ, ਚੰਗੀ ਕੇਅਰ ਵਾਲਾ ਵੀਰ ਹੋਇਆ ਤਾਂ ਮੰਨ ਕੇ ਚੱਲੀਏ ਤੋਂ ਅਠਾਈ ਤੀਹ ਲੀਟਰ ਦੁੱਧ ਪਾ ਸਕਦਾ ਇਹ ਤੋਂ।
ਮੈਂ ਕਿਹਾ ਤੀਹ ਪਲੱਸ, ਮੈਂ ਤੋਂ ਪੈਂਤੀ ਕਿਲੋ ਦੁੱਧ ਲੈ ਲੂੰਗਾ, ਇੰਨਾ ਦੁੱਧ ਆ ਇਹਦੇ ਥੱਲੇ ਗਾਂ।
ਠੀਕ ਹੈ, ਤੇ ਮਾਰਿਓ ਧਾਰਾ ਇਹਦੀਆਂ। ਸੋ ਵੀਰੋ ਚਵਾਈ ਵਗੈਰਾ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ, ਮੋਟਾ ਮੋਟਾ ਚੋਣਾ ਜਾਵਾਂ ਤੇ ਮੂੰਹ ਰਸਨਾ ਚ ਮਾਰਦੀ ਵੀਰ। ਸੋ ਦੇਖ ਸਕਦੇ ਚੋਣ ਵਗੈਰਾ ਓਕੇ, ਤੇ ਬਾਕੀ ਥਣਾ 'ਚ ਬਿੱਥੀ ਬੁੱਥੀ ਪੂਰੀ ਚੰਗੀ ਆ, ਸਾਫ ਸੁਥਰੀ ਚਵਾਈ ਦੀ ਆ। ਤੇ ਜੇਰ ਵਗੈਰਾ ਵੀਰੇ ਟੋਟਲ ਜਮਾ ਡਾਨਾ ਕੰਮ।
ਵੀਡੀਓ ਭਾਜੀ ਦਵਾਂਗੇ ਆਪਾਂ ਬੰਦੇ ਨੂੰ।
ਠੀਕ ਹੈ, ਤੇ ਇਹਦਾ ਆਪਾਂ ਰੇਂਜ ਕੀ ਰੱਖੀਏ ਵੀਰੇ?
ਜਾਣਾ ਭਾਜੀ ਵਪਾਰੀ ਲੈ ਜਾਂਦੇ ਕਈ ਵਾਰੀ ਪਸ਼ੂ, ਤਾਂ ਨਹੀਂ ਰੇਟ ਬੋਲਦੇ।
ਠੀਕ ਹੈ,
ਤੇ ਇਹ ਕਰਮਾਂ ਵਾਲੀਆਂ ਇਦਾਂ ਕਈ ਵਾਰੀ ਇੱਕ ਦੋ ਦਿਨ ਪਸ਼ੂ ਲੱਗ ਜਾਂਦਾ ਤੇ ਬੈਕ ਜਵੇ, ਪੰਜਾਂ ਮਿੰਟਾਂ 'ਚ ਬੈਕ ਜਵੇ, ਇਸ ਕਰਕੇ ਰੇਟ ਵਾਲਾ ਕੰਮ ਨਹੀਂ। ਉੱਦਾਂ ਵਾਜਬ ਜਿਹਾ ਰੇਟ 'ਚ ਹੋਊਗੀ, ਜੋ ਵੱਛੀ ਜਿਹੜੇ ਜਿੰਨੇ ਦੀ ਹੈਗੀ ਆਪਾਂ ਉਨੇ ਦੀ ਦੇਵਾਂਗੇ, ਇਹ ਨਹੀਂ ਵੀ ਲੋਕਾਂ ਰੇਟ ਫੋਨ
ਠੀਕ, ਰੇਟ ਇਹਦਾ ਫੋਨ ਤੇ ਹੋਊਗਾ। ਤੋਰੀ ਭਰਾ ਬਾਹਰ ਨੂੰ। ਸੋ ਵੀਰੋ ਵਪਾਰ ਦਾ ਕੰਮ ਆ, ਕੀ ਵਾਰ ਪੜਦੇ ਵਾਲਾ ਕੰਮ ਹੁੰਦਾ ਵੀਰ ਕਹਿੰਦਾ ਰੇਟ ਕਰਾਂਗੇ ਫੋਨ ਤੇ ਆਪਾਂ, ਵਾਜਬ ਬਿਲਕੁਲ ਰੇਟ ਹੋਊਗਾ। ਪਲੂਣ ਪਹਿਲਾ ਸੂਆ ਸੂਈ ਆ।
ਮਗਰ ਏ ਬੀ ਐਸ ਦੀ ਆ ਵੱਛੀ ਆ, ਉਹਦੀ
ਠੀਕ ਹੈ, ਇਹਦੇ ਪਿੱਛੇ ਬੱਚੀ ਆ।
ਇਨੋਵੇਸ਼ਨ ਦੀ ਆ ਵੱਛੀ ਏ ਬੀ ਐਸ।
ਠੀਕ ਹੈ, ਸੋ ਬੱਚੀ ਚੰਗੇ ਰਿਕਾਰਡ ਵਾਲੀ ਆ, ਪਲੂਣ ਪਹਿਲਾ ਸੂਆ ਸੂਈ ਆ, ਚੰਗਾ ਦੁੱਧ ਇਹਨੇ ਕਰਮ ਵਾਲੀ ਨੇ ਪਾ ਦੇਣਾਗਾ। ਜੇਰ ਵਗੈਰਾ ਕੰਮ ਡਰਨਾ, ਬਾਕੀ ਕੱਦ ਕਾਠ ਵਗੈਰਾ ਦੇਖੋ, ਮੂੰਹ ਮੱਥਾ ਸਾਫ ਸੁਥਰਾ, ਤੇ ਬਾਕੀ ਥਣਾਂ 'ਚ ਬਿੱਥੀ ਵਗੈਰਾ ਦੇਖ ਸਕਦੇ ਹੋ। ਚਾਰੇ ਥਣ ਸਾਫ ਸੁਥਰੇ ਨਿੱਕੜਵੇਂ, ਚੰਗੀ ਕੇਅਰ ਵਗੈਰਾ ਕਰਾਂਗੇ ਆਪਾਂ, ਅਠਾਈ ਤੀਹ ਲੀਟਰ ਦੁੱਧ ਇਹਦਾ ਆਰਾਮ ਨਾਲ ਪਾ ਸਕਦੇ ਆ। ਸੋ ਬੱਚੀ ਕੱਦ ਕਾਠ ਦੇ ਵਿੱਚ ਆ ਤੇ ਜਿੰਦ ਜਾਨ ਬਹੁਤ ਆ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਬਰੀਕੀਆਂ ਚੰਗੀਆਂ, ਤੇ ਥਣਾਂ ਸਪੇਸ ਦੇਖੋ, ਚਾਰੇ ਥਾਂ ਨਿੱਖੜਵੇਂ ਸਾਫ ਸੁਥਰੇ। ਸੋ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾ ਚੁੱਕੇ ਆ, ਦੋਨੇ ਤਾਜ਼ੀਆਂ ਸੂਈਆਂ ਸਵਾਈਆਂ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈ ਜਾਂਦਾ। ਇੱਕ ਦੂਜਾ ਸੂਆ ਦਿਖਾ ਤੇ ਇੱਕ ਪਲੂਣ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।